ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਨੇਤਾ ਮਨਜਿੰਦਰ ਸਿਰਸਾ ਦੇ ਬਿਆਨ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ। ਆਪ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਸਾਫ਼ ਸ਼ਬਦਾਂ 'ਚ ਕਿਹਾ ਕਿ ਜਿਹੜੇ ਗੈਂਗਸਟਰਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਿਸੇ ਇੱਕ ਰਾਜ ਦੀ ਪੈਦਾਵਾਰ ਨਹੀਂ ਹਨ, ਬਲਕਿ ਸਾਬਕਾ ਸਰਕਾਰਾਂ ਦੀ ਨਾਕਾਮ ਨੀਤੀ ਦਾ ਨਤੀਜਾ ਹਨ।
ਜੀ ਸਰ, ਜਿਹੜਾ ਰੋਸ ਪ੍ਰਦਰਸ਼ਨ।
ਅੱਜ ਦਾ ਇਹ ਧਰਨਾ ਜਿਹੜਾ ਕਿ ਰੋਸ ਪ੍ਰਦਰਸ਼ਨ ਹੈ, ਇੱਕ ਗੈਰ ਜ਼ਿੰਮੇਦਾਰਾਨਾ ਜਿਹੜੀ ਸਟੇਟਮੈਂਟ ਹੈ, ਉਹ ਭਾਜਪਾ ਨੇਤਾ ਮਨਜਿੰਦਰ ਸਿੰਘ ਸਿਰਸਾ ਜਿਹਦਾ ਨਾਂ ਹੈ, ਉਸਨੇ ਇੱਕ ਬਹੁਤ ਹੀ ਗੈਰ ਜ਼ਿੰਮੇਦਾਰਾਨਾ ਜਿਹੜੀ ਸਟੇਟਮੈਂਟ ਦਿੱਤੀ ਹੈ, ਉਸ ਦਾ ਕਾਰਨ ਹੈ ਕਿ ਉਹਨਾਂ ਨੂੰ ਜਿਹੜੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜਿਹੜੀ ਵਧੀਆ ਕੰਮ ਕਰ ਰਹੀ ਹੈ, ਜਿਹੜੇ ਲੋਕ ਹਿਤੈਸ਼ੀ ਕੰਮ ਕਰ ਰਹੀ ਹੈ, ਜਿਹੜੇ ਵਾਅਦੇ ਕੀਤੇ ਸੀਗੇ ਸਰਕਾਰ ਨੇ, ਪਾਰਟੀ ਨੇ, ਇੱਕ ਇੱਕ ਵਾਅਦਾ ਜਿਹੜਾ ਪੂਰਾ ਕਰ ਰਹੀ ਹੈ, ਉਸ ਦੀ ਤਕਲੀਫ ਜਿਹੜੀ ਹੈ ਭਾਜਪਾ ਨੂੰ ਹੋ ਰਹੀ ਹੈ, ਉਹਨਾਂ ਦੇ ਲੀਡਰਾਂ ਨੂੰ ਹੋ ਰਹੀ ਹੈ। ਔਰ ਉਹ ਜਿਹੜੀਆਂ ਸਟੇਟਮੈਂਟਸ ਦਿੰਦੇ ਨੇ, ਉੱਥੋਂ ਪਤਾ ਲੱਗਦਾ ਕਿ ਇਹ ਪਹਿਲੇ ਵੀ ਸਰਕਾਰਾਂ 'ਚ ਰਹਿ ਕੇ ਇਹਨਾਂ ਨੇ ਜਿਹੜਾ ਗੈਂਗਸਟਰਿਜ਼ਮ ਦਾ ਜਿਹੜਾ ਕਲਚਰ ਹੈ, ਜਿਹੜਾ ਪੰਜਾਬ ਦੇ ਵਿੱਚ ਗੈਂਗਸਟਰ ਦਾ ਕਲਚਰ ਜਿਹੜਾ ਲੈ ਕੇ ਆਏ ਨੇ ਇਹ ਲੋਕ, ਇਹਨਾਂ ਨੇ ਗੈਂਗਸਟਰ, ਇਹਨਾਂ ਨੇ ਗੁੰਡੇ ਪਾਲੇ ਔਰ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਹੁਣ ਸਾਡੀ ਸਰਕਾਰ ਜਿਹੜੀ ਮਾਨ ਸਰਕਾਰ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ, ਉਸ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਆ ਗੈਂਗਸਟਰ ਜਿਹੜੇ ਨੇ, ਜਿਹੜੇ ਨਸ਼ਾ ਵੇਚ ਰਹੇ ਨੇ, ਜਿਹੜੇ ਤਸਕਰ ਨੇ, ਜਿਹੜੇ ਉਹਨਾਂ ਦੇ ਮਗਰ ਗੈਂਗਸਟਰ ਨੇ, ਉਹਨਾਂ ਨੂੰ ਖਤਮ ਕਰ ਰਹੀ ਹੈ ਸਰਕਾਰ, ਉਹਨਾਂ ਦੇ ਖਿਲਾਫ ਪਰਚੇ ਕਰ ਰਹੀ ਹੈ ਸਰਕਾਰ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟ ਰਹੀ ਹੈ ਸਰਕਾਰ, ਉਹਨਾਂ ਦੇ ਬਣਾਏ ਹੋਏ ਵੱਡੇ ਵੱਡੇ ਮਹਿਲਾਂ ਨੂੰ ਡਿਮੋਲਿਸ਼ ਕਰ ਰਹੀ ਹੈ ਸਰਕਾਰ। ਸੋ ਇਹ ਸਰਕਾਰ ਦੇ ਜਿਹੜੇ ਵਧੀਆ ਕੰਮ ਨੇ, ਤੁਸੀਂ ਦੇਖਿਆ ਕਿ ਸਾਡੀ ਸਰਕਾਰ ਜਿਹੜੀ ਹੈ ਲੋਕਾਂ ਦੀ ਹਿਤੈਸ਼ੀ ਸਰਕਾਰ ਹੈ, ਵਪਾਰੀਆਂ ਦੀ ਹਿਤੈਸ਼ੀ ਸਰਕਾਰ ਹੈ, ਮਜ਼ਦੂਰਾਂ ਦੀ ਹਿਤੈਸ਼ੀ ਸਰਕਾਰ ਹੈ, ਹਰ ਵਰਗ ਦੀ ਹਿਤੈਸ਼ੀ ਸਰਕਾਰ ਹੈ। ਕਿਧਰੇ ਨਾ ਕਿਧਰੇ ਭਾਜਪਾ ਨੂੰ ਇਸ ਗੱਲ ਦੀ ਬਹੁਤ ਤਕਲੀਫ ਹੈ ਔਰ ਇਸ ਤਕਲੀਫ ਦੇ ਰਹਿੰਦੇ ਆਇਆ ਉਹ ਜਿਹੜੇ ਅਨਾਪ ਸ਼ਨਾਪ ਜਿਹੜੇ ਆ ਲਫ਼ਜ਼ ਉਹ ਬੋਲ ਰਹੇ ਆ, ਜਿਹੜੇ ਕਿ ਆਮ ਆਦਮੀ ਪਾਰਟੀ ਕਦੀ ਬਰਦਾਸ਼ਤ ਨਹੀਂ ਕਰੂਗੀ। ਇਹਨਾਂ ਦਾ ਜਿਹੜਾ ਮੁਖੌਟਾ ਇਹਨਾਂ ਨੇ ਪਾਇਆ, ਜਿਹੜਾ ਘਿਨਾਉਣਾ ਚਿਹਰਾ ਇਹਨਾਂ ਦਾ, ਉਹ ਜਨਤਾ ਦੇ ਵਿੱਚ ਲੈ ਕੇ ਆਏਗੀ, ਇਹਨਾਂ ਨੂੰ ਨੰਗਿਆਂ ਕਰੇਗੀ ਔਰ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਡਿਵੈਲਪਮੈਂਟ ਲਈ ਜੋ ਜੋ ਵੀ, ਚਾਹੇ ਉਹ ਪਾਣੀਆਂ ਦਾ ਮਸਲਾ ਹੈ, ਚਾਹੇ ਉਹ ਵਪਾਰ ਦਾ ਮਸਲਾ ਹੈ, ਚਾਹੇ ਕੋਈ ਵੀ, ਚਾਹੇ ਉਹ ਸਿੱਖਿਆ ਕ੍ਰਾਂਤੀ ਹੈ, ਚਾਹੇ ਉਹ ਸਵਾਸਥ ਹੈ। ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। 10 ਲੱਖ ਦਾ ਜਿਹੜਾ ਬੀਮਾ ਹੈ, 2 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਕੋਈ ਛੋਟੀ ਗੱਲ ਨਹੀਂ ਹੈ। ਜੇ ਅਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ ਤੇ ਸਕੂਲਾਂ ਦੀ ਕਾਇਆ ਕਲਪ ਹੋ ਚੁੱਕੀ ਹੈ। ਤੁਸੀਂ ਜਾ ਕੇ ਦੇਖੋ, ਸਕੂਲਾਂ ਦੇ ਵਿੱਚ ਕਰੋੜਾਂ ਰੁਪਏ ਦੇ ਜਿਹੜੇ ਹੈ ਉਹ ਫੰਡਸ ਆ ਰਹੇ ਹੈ ਔਰ ਜਿਹੜੇ ਸਰਕਾਰੀ ਸਕੂਲ ਹੈ, ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਬਣ ਰਹੇ ਹੈ। ਉਸ ਦੇ ਨਾਲ ਨਾਲ ਹੀ ਜੋ ਵਾਅਦਾ ਸਰਕਾਰ ਨੇ, ਜੋ ਜੋ ਗਰੰਟੀਆਂ ਦਿੱਤੀਆਂ ਸੀ, ਜਿਸ ਤਰ੍ਹਾਂ ਕਿ 80% ਤੋਂ ਵੱਧ ਲੋਕਾਂ ਦੇ ਘਰ ਜਿਹੜੀ ਬਿਜਲੀ ਹੈ ਉਹ ਫ੍ਰੀ ਆ ਰਹੀ ਹੈ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹੈ ਔਰ ਬਿਜਲੀ ਜਿਹੜੀ ਹੈ ਉਹ 24 ਘੰਟੇ ਆ ਰਹੀ ਹੈ। ਸੋ ਜੋ ਜੋ ਗਰੰਟੀਆਂ ਅਸੀਂ ਦਿੱਤੀਆਂ ਸੀਗੀਆਂ, ਮੁਹੱਲਾ ਕਲੀਨਿਕਸ ਹੋ ਗਏ, ਸਭ ਅਸੀਂ ਪੂਰੀਆਂ ਕਰ ਰਹੇ ਹਾਂ। ਉਸ ਤੋਂ ਇਲਾਵਾ ਵੀ ਜਿਹੜੀਆਂ ਗਰੰਟੀਆਂ ਸਰਕਾਰ ਨੇ, ਜਿਵੇਂ ਕਿ ਟੋਲ ਪਲਾਜ਼ਾ 117 ਦੇ ਕਰੀਬ ਜਿਹੜੇ ਹੈ, 17 ਦੇ ਕਰੀਬ, ਸੌਰੀ, 17 ਦੇ ਕਰੀਬ ਜਿਹੜੇ ਟੋਲ ਪਲਾਜ਼ਾ ਉਹ ਬੰਦ ਕਰ ਦਿੱਤੇ ਗਏ ਆ। ਸੋ ਤਕਰੀਬਨ 65 ਲੱਖ ਦੇ ਕੋਲ ਰੋਜ਼ ਦੀ ਲੋਕਾਂ ਦੀ ਜਿਹੜੀ ਰਕਮ ਹੈ, ਉਹ ਉਹਨਾਂ ਦੀ ਸੇਵ ਹੋ ਰਹੀ ਹੈ, ਉਹਨਾਂ ਦੇ ਜੇਬਾਂ 'ਚ ਪੈ ਰਹੀ ਹੈ, ਨਾ ਕਿ ਜਿਹੜੇ ਟੋਲ ਪਲਾਜ਼ਾ ਵਾਲੇ ਆ ਉਹਨਾਂ ਦੇ ਪੈ ਰਹੀ ਹੈ। ਸੋ ਮਾਨ ਸਰਕਾਰ, ਪੰਜਾਬ ਸਰਕਾਰ ਇਸ ਵੇਲੇ ਜਿਹੜੀ ਨੰਬਰ 1 ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਕੰਮ ਕਰ ਰਹੀ ਹੈ। ਕਿਧਰੇ ਨਾ ਕਿਧਰੇ ਵਿਰੋਧੀ ਪਾਰਟੀਆਂ ਨੂੰ ਇਹ ਹਜਮ ਨਹੀਂ ਹੋ ਰਿਹਾ ਔਰ ਫਿਰ ਅਨਾਪ ਸ਼ਨਾਪ ਜਿਹੜੇ ਆ ਉਹ ਬੋਲ ਰਹੇ।
ਠੀਕ ਹੈ।
ਧੰਨਵਾਦ।
ਓਏ ਫੋਨ ਫੜੀ ਆ, ਫੜੀ।
ਭੰਡਾਰੀ ਪੁਲ ਤੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਪੂਰਾ ਮਾਮਲਾ?
ਦੇਖੋ, ਮਾਮਲਾ ਇਹ ਹੈ ਕਿ ਗੈਂਗਸਟਰ ਜਿਹੜੇ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜਦੋਂ ਕਾਂਗਰਸ ਸੀਗੀ, ਜਦੋਂ ਅਕਾਲੀ ਦਲ ਸੀਗਾ, ਜਦੋਂ ਬੀਜੇਪੀ ਦਾ ਰਾਜ ਸੀਗਾ, ਉਦੋਂ ਨਾ ਗੈਂਗਸਟਰ ਬਣਾਏ ਨੇ। ਜਿਹੜੇ ਨੌਜਵਾਨ ਬੱਚੇ ਆਪਣੇ ਘਰਾਂ ਚੋਂ ਪੜ੍ਹਨ ਜਾਂਦੇ ਸੀਗੇ, ਉਹ ਯੂਨੀਅਨ ਲੀਡਰ ਬਣਦੇ ਯੂਨੀਵਰਸਿਟੀਆਂ ਜਾ ਕੇ, ਕਾਲਜਾਂ ਜਾ ਕੇ, ਉਹਨਾਂ ਨੂੰ ਪਿਕਅਪ ਕਰਦੇ ਸੀ, ਉਹਨਾਂ ਨੂੰ ਮਚਰਾਉਂਦੇ ਸੀਗੇ, ਉਹਨਾਂ ਨੂੰ ਆਪਣੇ ਜਿਹੜੇ ਇਹਦੇ ਓਪੋਨੈਂਟ ਸੀ ਡਰਾਉਂਦੇ ਸੀ ਉਹਨਾਂ ਨੂੰ, ਤੇ ਮੁੜ ਕੇ ਉਹ ਬੱਚੇ ਆਊਟ ਆਫ ਕੰਟਰੋਲ ਜਾ ਕੇ ਮੁੜ ਕੇ ਗੈਂਗਸਟਰ ਬਣਦੇ ਸੀਗੇ, ਇਹਨਾਂ ਬਣਾਏ ਨੇ। ਹੁਣ ਸਾਡੀ ਸਮੱਸਿਆ ਹੈ ਕਿ ਜੇ ਸਾਡੀ ਗਵਰਨਮੈਂਟ ਗੈਂਗਸਟਰ ਦੇ ਅਗੇਂਸਟ ਐਕਸ਼ਨ ਲੈਂਦੀ ਹੈ ਤੇ ਫਿਰ ਇਹ ਕਹਿੰਦੇ ਨਜਾਇਜ਼ ਕਰਤਾ। ਸੋ ਜਿਹੜੀ ਇਹ ਇਹਨਾਂ ਦੀ ਆਮ ਆਦਮੀ ਪਾਰਟੀ ਚੰਗੇ ਕੰਮ ਕਰਨ ਡਈ ਆ, ਹਰੇਕ ਕੰਮ ਨਿੰਦਣ ਡਏ ਆ। ਜੇ ਨਹਿਰਾਂ 'ਚ ਭਰ ਭਰ ਜਾਣ ਡਈਆਂ ਨੇ, ਜੇ ਪਾਣੀ ਅਸੀਂ ਜਿਹੜਾ 21% ਵਰਤਣ ਡਏ ਸੀ, ਜੇ ਅੱਜ 66% ਵਰਤਣ ਡਏ ਆ, ਜਿਹਨੂੰ ਅਸੀਂ 100% ਅਗਲੇ ਸਾਲ ਤੱਕ ਕਰ ਲੈਣਾ, ਤੇ ਫਿਰ ਹਰਿਆਣੇ ਕੋਲ ਡਿਮਾਂਡ ਵੱਧ ਰਖਾ ਦਿੰਦੇ ਨੇ। ਸੋ ਪੰਜਾਬ ਨੂੰ ਹਰ ਤਰੀਕੇ ਨਾਲ ਘੇਰਦੇ ਨੇ, ਰਿਅਲਾਈਜ਼ ਨਹੀਂ ਕਰਦੇ ਕਿ ਸੈਂਸਿਟਿਵ ਏਰੀਆ ਹੈ। ਪੰਜਾਬੀ ਜਿਹੜੇ ਨੇ ਅਲੱਗ ਕੌਮ ਹੈ, ਪੰਜਾਬੀ ਜਿਹੜੇ ਬਾਕੀ ਮੁਲਕ ਵਾਂਗੂ ਨਹੀਂ ਹੈਗੇ, ਇਹ ਅਣਖ ਹੈਗੀ ਇਹਨਾਂ 'ਚ। ਤੇ ਫਿਰ ਮੁੜ ਕੇ ਜਦੋਂ ਕਈ ਵਾਰੀ ਜ਼ਿਆਦਾ ਉੱਠ ਜਾਂਦੇ ਨੇ, ਕੰਟਰੋਲ 'ਚ ਨਹੀਂ ਆਉਂਦੇ, ਜਿਵੇਂ ਕਿ ਸਾਨੂੰ ਪਤਾ ਹੀ ਹੈ 80 ਦੇ ਦਸ਼ਕ 'ਚ ਹੋਇਆ ਸੀਗਾ, ਸਾਨੂੰ ਸਮੱਸਿਆ ਸਾਰੇ ਪੰਜਾਬ ਨੂੰ ਹੀ, ਅਸੀਂ ਪਿਛਾਂਹ ਪੈ ਗਏ, ਹਰ ਤਰੀਕੇ ਨਾਲ ਪਿਛਾਂਹ ਪੈ ਗਏ। ਤੇ ਮੈਨੂੰ ਇਹ ਡਰ ਹੈ ਕਿ ਸਾਨੂੰ ਬੀਜੇਪੀ ਕਿਤੇ ਆਪਣੇ ਤੋਂ ਦੂਰ ਕਰ ਕਰਕੇ ਇਸੇ ਕੰਮ ਤੇ ਧੱਕਦੇ ਸਨ ਦੁਬਾਰਾ। ਸੋ ਉਸੇ ਰੋਸ 'ਚ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਸਾਨੂੰ ਇਸ ਤਰ੍ਹਾਂ ਨਾ ਕਰੋ। ਜੇ ਅਸੀਂ ਕੋਈ ਗੈਂਗਸਟਰ ਦੇ ਅਗੇਂਸਟ ਲੜ ਰਹੇ ਹਾਂ, ਡਰੱਗਸ ਦੇ ਅਗੇਂਸਟ ਲੜ ਰਹੇ, ਸਾਨੂੰ ਲੜਨ ਦਿਓ। ਉਹਨਾਂ ਲੋਕਾਂ ਦੀ ਸਾਈਡ ਨਾ ਲਓ ਜੋ ਮਾੜੇ ਕੰਮ ਕਰ ਰਹੇ ਨੇ। ਅਸੀਂ ਨਹੀਂ ਪੈਦਾ ਕਰ ਰਹੇ ਗੈਂਗਸਟਰ, ਤੁਸੀਂ ਪੈਦਾ ਕੀਤੇ ਹੋਏ ਨੇ। ਕੰਟਰੋਲ ਤੇ ਸਾਨੂੰ ਕਰ ਲੈਣ ਦਿਓ। ਇਸੇ ਗੱਲ ਦਾ ਧਰਨਾ ਹੈ।
ਸਰ, ਕਿਸ ਤਰੀਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਪ੍ਰਦਰਸ਼ਨ ਸਾਇਲੈਂਟ ਪ੍ਰਦਰਸ਼ਨ ਹੈ, ਚੁੱਪ ਚਪੀਤਾ ਪ੍ਰਦਰਸ਼ਨ ਹੈ। ਅਸੀਂ ਕੋਈ ਟ੍ਰੈਫਿਕ ਨਹੀਂ ਬੰਦ ਕਰਨੀ, ਸਿਰਫ ਅਸੀਂ ਆਪਣਾ ਜਿਹੜਾ ਰੋਸ ਹੈ ਸਾਡੇ ਦਿਲ 'ਚ, ਅਸੀਂ ਉਹ ਪ੍ਰਗਟ ਕਰਨਾ, ਤੁਹਾਡੇ ਥਰੂ ਅਸੀਂ ਕਰਨਾ, ਬੀਜੇਪੀ ਨੂੰ ਦੱਸਣਾ ਚਾਹੁੰਦੇ ਹਾਂ।
ਕੀ ਲੱਗਦਾ ਕਿ 2022 ਤੋਂ ਬਾਅਦ ਪੰਜਾਬ 'ਚ ਗੈਂਗਸਟਰਵਾਦ ਤੇ ਕਿੰਨਾ ਕੁ ਕੰਟਰੋਲ ਹੋਇਆ?
ਮੇਰਾ ਖਿਆਲ ਤੇ ਕੰਟਰੋਲ ਹੋਇਆ ਜੀ। ਤੁਸੀਂ ਜੇ ਗੈਂਗਸਟਰ ਨੂੰ ਫੜ ਰਹੇ ਹੋ, ਉਹਨਾਂ ਦੇ ਐਨਕਾਊਂਟਰ ਹੋ ਰਹੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਪਾ ਰਹੇ ਹਾਂ ਆਪਾਂ, ਤੇ ਕੰਟਰੋਲ ਤੇ ਹੋ ਹੀ ਰਿਹਾ, ਕੋਸ਼ਿਸ਼ ਕਰ ਰਹੇ ਹਾਂ ਨਾ। ਹੁਣ ਜਿਹੜੀ ਸਾਡੀ ਸਮਾਜਿਕ ਸਮੱਸਿਆਵਾਂ ਨੇ, ਉਹਦੇ ਵਿੱਚ ਪੋਲੀਟੀਕਲ ਪਾਰਟੀਆਂ ਬਹੁਤਾ ਵੱਡਾ ਰੋਲ ਨਹੀਂ ਪਲੇ ਕਰ ਸਕਦੀਆਂ। ਉਹ ਤੇ ਸਾਨੂੰ ਜਿਹੜੇ ਸਮਾਜਿਕ ਸਾਡੇ ਮਾਂ ਪਿਓ ਨੇ, ਸਾਡੇ ਟੀਚਰ ਨੇ, ਸਾਡੇ ਤੇ ਧਾਰਮਿਕ ਲੀਡਰ ਨੇ, ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਆ। ਪਰ ਜਿਹੜਾ ਲਾਅ ਐਂਡ ਆਰਡਰ the problem ਹੈ, ਉਹ ਤੇ ਗਵਰਨਮੈਂਟ ਦਾ ਕੰਮ ਹੈ ਤੇ ਗਵਰਨਮੈਂਟ ਕਰ ਰਹੀ ਹੈ ਆਪਣੇ ਪੂਰੇ ਜ਼ੋਰ ਸ਼ੋਰ ਨਾਲ।